ਬਾਬਾ ਜੀ, ਸੋਸ਼ਲ ਮੀਡੀਆ ਤੇ ਧੀਰੇਂਦਰ ਸ਼ਾਸਤਰੀ ਵਾਲੀ ਜਿਹੜੀ Video ਚੱਲਦੀ ਹੈ ਨਾ, ਉਹ ਸਭ ਨੇ ਸ਼ੇਅਰ ਕਰੀ ਆ। ਸਾਨੂੰ ਲੱਗੇ ਵੀ ਦਰਬਾਰ ਸਾਹਿਬ ਬਾਰੇ ਬੋਲਿਆ ਹੈ ਨਾ, ਪਰ ਉਹ ਕਹਿੰਦੇ ਵੀ ਅਸੀਂ ਦਰਬਾਰ ਸਾਹਿਬ ਬਾਰੇ ਨਹੀਂ ਬੋਲਿਆ, ਜਿਹੜਾ ਸੰਭਲ 'ਚ ਹਿੰਸਾ ਹੋ ਰਹੀ ਆ, ਵੀ ਅਸੀਂ ਤਾਂ ਉੱਥੇ ਜਿਹੜੀ ਜਾਮਾ ਮਸਜਿਦ ਆ ਵੀ ਉੱਥੇ ਹਰੀ ਮੰਦਿਰ ਬਣਾਉਣ ਦੀ ਗੱਲ ਕਰਦੇ ਆ, ਹੈ ਨਾ। ਹਰੀ ਹੈ ਨਾ ਕ੍ਰਿਸ਼ਨ, ਕ੍ਰਿਸ਼ਨ ਇਹ ਕਹਿੰਦਾ ਵੀ ਰੱਬ ਦਾ ਘਰ ਢਾਹ ਦਿਓ, ਅੱਲਾ ਦਾ, ਮਸਜਿਦਾਂ ਢਾਹ ਦਿਓ ਇਹਨਾਂ ਨੂੰ, ਹੈ ਨਾ, ਵੀ ਇੱਥੇ ਇਹ ਵੀ ਇੱਕ ਰੱਬ ਦਾ ਘਰ ਤੋੜ ਕੇ ਦੂਜੇ ਰੱਬ ਦਾ ਘਰ ਬਣਾਓ ਇੱਥੇ। ਇਹ ਪਰਮਾਤਮਾ ਕ੍ਰਿਸ਼ਨ ਇਹ ਕਹਿੰਦਾ ਕਿ ਤੇ ਨਾਲੇ ਸਾਡੇ ਵਾਲੇ ਡਿਫੈਂਡ ਕਰਨ ਲੱਗ ਜਾਂਦੇ ਨੇ ਵੀ ਸਾਡੇ ਦਰਬਾਰ ਸਾਹਿਬ ਨੂੰ ਨਹੀਂ ਜੀ ਕਿਹਾ ਉਹਨੇ, ਠੀਕ ਹੈ, ਉਹ ਤਾਂ ਹੋਰ ਉਹਦੀ ਜਾਮਾ ਮਸਜਿਦ ਦੀ ਗੱਲ ਕਰਦਾ ਸੀਗਾ ਵੀ ਉੱਥੇ ਹਰੀ ਦਾ ਮੰਦਿਰ ਬਣਨਾ ਚਾਹੀਦਾ। ਮਤਲਬ ਕੀ ਹੈ, ਜੇ ਅੱਜ ਡੈਮੋਕ੍ਰੇਸੀ ਆ ਅੱਜ ਦੇਸ਼ ਦੇ ਅੰਦਰ, ਤਾਂ ਫਿਰ ਸਾਰਿਆਂ ਨੂੰ ਸਮਾਨ ਇੱਕ ਬਰਾਬਰ ਹੋਣਾ ਚਾਹੀਦਾ। ਮਸਜਿਦਾਂ ਵੀ ਓਨਾ ਹੀ ਸਮਾਨ ਹੋਣਾ ਚਾਹੀਦਾ, ਗੁਰਦੁਆਰਿਆਂ ਦਾ ਵੀ ਓਨਾ ਹੀ ਹੋਣਾ ਚਾਹੀਦਾ, ਮੰਦਰਾਂ ਦਾ ਵੀ ਓਨਾ ਹੀ ਹੋਣਾ ਚਾਹੀਦਾ। ਹੈ ਥੋੜ੍ਹੀ ਯਾਰ ਮਾਈਨੋਰਟੀ ਨਾਲ ਧੱਕਾ ਕਰੋਗੇ। ਧੀਰੇਂਦਰ ਸ਼ਾਸਤਰੀ ਐਡੇ ਅਹੁਦੇ ਤੇ ਬੈਠ ਕੇ ਇਹੋ ਜਿਹੀਆਂ ਗੱਲਾਂ ਕਰਦਾ ਹੈ। ਇਹ ਜਿਹੜਾ ਧਰਮ ਨਾਲ ਜੁੜਿਆ ਹੋਇਆ ਬੰਦਾ ਹੁੰਦਾ, ਉਹ ਕਦੇ ਵੀ ਪਾੜਨ ਦੀ ਗੱਲ ਨਹੀਂ ਕਰਦਾ, ਜੋੜਨ ਦੀ ਗੱਲ ਕਰਦਾ ਕਿ ਕਿੰਨੇ ਕੁ ਜੋੜਨ ਦੀ ਗੱਲ ਕਰਦੇ ਨੇ। ਅਗਲੇ ਹਿੰਦੂ ਰਾਸ਼ਟਰ ਦੀ ਠੋਕ ਕੇ ਗੱਲ ਕਰਦੇ ਨੇ। ਕਿਹੜੇ ਜੇਲ੍ਹ 'ਚ ਚਲੇ ਗਏ ਤੁਹਾਡੇ ਵਾਲੇ? ਖਾਲਿਸਤਾਨ ਦੀ ਕਰਦੇ ਸੀਗੇ, ਉਹ ਡਿਬਰੂਗੜ੍ਹ ਪਏ ਨੇ। ਥੋੜ੍ਹਾ ਡਿਫੈਂਡ ਘੱਟ ਕਰਿਆ ਕਰੋ ਵੀ ਸਾਡੇ ਵਾਲੇ ਨੂੰ ਨਹੀਂ ਕਿਹਾ, ਸਾਡੇ ਦਰਬਾਰ ਸਾਹਿਬ ਨੂੰ ਨਹੀਂ ਕਿਹਾ। ਜੇ ਅੱਜ ਉਹਨਾਂ ਨੂੰ ਕਹਿਣਗੇ, ਇਹ ਕੱਲ੍ਹ ਨੂੰ ਤੁਹਾਡੇ ਤੇ ਵੀ ਵਾਰ ਕਰਨਗੇ ਫਿਰ। ਠੀਕ ਹੈ, ਪੁਰਾਣਾ ਟਾਈਮ ਸੀਗਾ, ਪੁਰਾਣੇ ਟਾਈਮ 'ਤੇ ਤਲਵਾਰ ਦਾ ਜ਼ੋਰ ਸੀਗਾ, ਤਲਵਾਰ ਦੇ ਜ਼ੋਰ ਤੇ ਆਹ ਸਭ ਕੁਝ ਹੋਇਆ। ਹੁਣ ਤਾਂ ਡੈਮੋਕ੍ਰੇਸੀ ਆ, ਸਾਰਿਆਂ ਨੂੰ ਇੱਕ, ਕਿਉਂਕਿ ਦੇਸ਼ ਨੂੰ ਆਜ਼ਾਦ ਤਾਂ ਸਾਰਿਆਂ ਨੇ, ਮੁਸਲਮਾਨਾਂ ਨੇ ਵੀ ਉਵੇਂ ਹੀ ਕਰਾਇਆ, ਹਿੰਦੂਆਂ ਨੇ ਵੀ ਕੁਰਬਾਨੀਆਂ ਦਿੱਤੀਆਂ, ਸਿੰਘਾਂ ਨੇ ਵੀ ਕੁਰਬਾਨੀਆਂ ਦਿੱਤੀਆਂ, ਔਰ ਸਿੰਘਾਂ ਨੇ ਸਭ ਤੋਂ ਜ਼ਿਆਦਾ ਦਿੱਤੀਆਂ। ਤੇ ਸਾਡਾ ਤਾਂ ਅੱਜ ਫਰਜ਼ ਬਣਦਾ ਵੀ ਅਸੀਂ ਮੁਸਲਮਾਨਾਂ ਨਾਲ ਖੜੀਏ ਬਈ, ਉਹਨਾਂ ਨਾਲ ਧੱਕਾ ਹੋ ਰਿਹਾ, ਕਿਉਂਕਿ ਉਹਨਾਂ ਕੋਲ ਕੋਈ ਲੀਡਰ ਹੀ ਨਹੀਂ ਹੈਗਾ, ਉਹਨਾਂ ਨੂੰ ਸਾਂਭਣ ਵਾਲਾ ਹੀ ਨਹੀਂ ਹੈਗਾ ਕੋਈ। ਪਹਿਲਾਂ ਅਸੀਂ ਹਿੰਦੂਆਂ ਨੂੰ ਬਚਾਇਆ ਜਦੋਂ ਮੁਸਲਮਾਨ ਧੱਕਾ ਕਰਦੇ ਸੀਗੇ, ਮੁਗਲ ਧੱਕਾ ਕਰਦੇ ਸੀ, ਤੇ ਅੱਜ ਸਾਡਾ ਫਰਜ਼ ਬਣਦਾ ਵੀ ਅਸੀਂ ਮੁਸਲਮਾਨਾਂ ਨਾਲ ਵੀ ਖੜੀਏ, ਉਹਨਾਂ ਦੀ ਵੀ ਆਵਾਜ਼ ਚੱਕੀਏ। ਇਹ ਗਲਤ ਹੋ ਰਿਹਾ, ਸਾਰੇ ਇੱਕ ਬਰਾਬਰ ਹੋਣੇ ਚਾਹੀਦੇ ਨੇ। ਅੱਜ ਜੇ ਤੁਸੀਂ ਮਸਜਿਦ ਢਾਉਣ ਦੀ ਗੱਲ ਕਰਦੇ ਹੋ, ਕੱਲ੍ਹ ਨੂੰ ਇਹ ਗੁਰਦੁਆਰਿਆਂ ਦੇ ਵੀ ਹੱਥ ਪਾਉਣਗੇ। ਜੇ ਸਾਨੂੰ ਲੱਗੂਗਾ ਥੋੜ੍ਹਾ ਜਿਹਾ ਵੀ ਹਾਂ ਵੀ ਸਾਡੇ ਦਰਬਾਰ ਸਾਹਿਬ ਬਾਰੇ ਬੋਲਿਆ ਬਈ, ਅਸੀਂ ਤਾਂ ਸ਼ੇਅਰ ਵੀ ਕਰਾਂਗੇ, ਹੈ ਨਾ। ਠੀਕ ਹੈ, ਧੀਰੇਂਦਰ ਸ਼ਾਸਤਰੀ ਕਲੀਅਰ ਕਰੇ ਹੈ ਨਾ ਵੀ ਅਸੀਂ ਨਹੀਂ ਕਿਹਾ। ਇੱਕ ਹੀ ਤੀਰ ਨਾਲ ਦੋ ਦੋ ਨਿਸ਼ਾਨੇ ਮਾਰਦੇ ਨੇ, ਨਾਲ ਤਾਂ ਹੈ ਨਾ ਸਭ ਕੁਝ ਕਰਦੇ ਨੇ। ਅਸੀਂ ਦੇਖਦੇ ਨੇ ਕੀ ਕੀ ਬੋਲਦੇ ਨੇ ਔਰ ਤੁਹਾਨੂੰ ਬੋਲਣ ਦਿੰਦੇ, ਕਿੰਨਾ ਕੁ ਬੋਲਣ ਦਿੰਦੇ ਨੇ। ਅੱਜ ਉੱਥੇ ਚੜ੍ਹ ਰਹੇ ਨੇ, ਕੱਲ੍ਹ ਨੂੰ ਤੁਹਾਡੇ ਤੇ ਵੀ ਚੜ੍ਹਨਗੇ। ਸਾਰੇ ਨਹੀਂ ਮਾੜੇ ਹੈਗੇ, ਸਾਰੇ ਕੱਟੜ ਨਹੀਂ ਹੈਗੇ, ਸਾਰੇ ਇੱਕ ਦੂਜੇ ਨੂੰ ਨਾ ਲੋਕਾਂ ਕੋਲ ਇੰਨਾ ਟਾਈਮ ਹੈਗਾ ਵੀ ਧਰਮ ਪਿੱਛੇ ਲੜੀਏ, ਹੈ ਨਾ। ਪਰ ਕੁਛ ਕੁ ਹੈਗੇ ਨੇ, ਹੈ ਨਾ, ਉਹ ਜਿਨ੍ਹਾਂ ਦਾ ਦਿਮਾਗ ਖਰਾਬ ਹੁੰਦਾ, ਜਿਨ੍ਹਾਂ ਨੇ ਕਦੇ ਧਰਮ ਦੀ ਚੱਜ ਨਾਲ ਕਿਤਾਬ ਤਾਂ ਪੜ੍ਹੀ ਨਹੀਂ ਹੁੰਦੀ ਵੀ, ਹੈ ਨਾ, ਵੀ ਉਹ ਵਾਹਿਗੁਰੂ ਸਿਖਾਉਂਦਾ ਕੀ ਹੈ ਵੀ ਸਾਰੇ ਇੱਕ ਬਰਾਬਰ ਨੇ, ਠੀਕ ਹੈ, ਸਾਰੇ ਧਰਮਾਂ ਦਾ ਸਨਮਾਨ ਹੋਣਾ ਚਾਹੀਏ, ਸਾਰੇ ਸ਼ਿਵ ਜੀ, ਵਾਹਿਗੁਰੂ, ਠੀਕ ਹੈ, ਵਿਸ਼ਨੂੰ, ਕ੍ਰਿਸ਼ਨ, ਸਾਰੇ ਇੱਕ ਬਰਾਬਰ ਨੇ, ਠੀਕ ਹੈ, ਵੀ ਕਿਸੇ ਨੂੰ ਮਾੜਾ ਨਾ ਬੋਲੋ। ਇਹ ਅੱਲਾ ਨੂੰ ਮਾੜਾ ਬੋਲਣ ਦਾ ਕੀ ਮਤਲਬ ਆ? ਉਹ ਵੀ ਯਾਰ ਪਰਮਾਤਮਾ ਹੀ ਆ, ਸਾਰੇ ਦੇ ਸਾਰੇ ਪਰਮਾਤਮਾ ਦੇ ਰੂਪ ਨੇ। ਤੇ ਜੋ ਵੀ ਹੋ ਰਿਹਾ ਗਲਤ ਹੋ ਰਿਹਾ ਹੈ ਨਾ, ਗਲਤ ਤੇ ਹਮੇਸ਼ਾ ਬੋਲਣਾ ਚਾਹੀਦਾ ਬਾਈ ਸਾਰਿਆਂ ਨੂੰ, ਹੈ ਨਾ। ਠੀਕ ਹੈ, ਅੱਜ ਤੁਸੀਂ ਮੈਜੋਰਟੀ 'ਚੋਂ, ਅੱਜ ਤੁਹਾਡੀ ਸੱਤਾ ਆ ਇੱਥੇ, ਹੈ ਨਾ, ਥੋੜ੍ਹੀ ਤੁਸੀਂ ਧੱਕਾ ਕਰੀ ਜਾਓਗੇ ਮਾਈਨੋਰਿਟੀਜ਼ ਨਾਲ। ਤੇ ਸਾਡੇ ਵਾਲਿਆਂ ਨੂੰ ਕਹਿਣਾ ਚਾਹੁੰਦੇ, ਥੋੜ੍ਹਾ ਡਿਫੈਂਡ ਘੱਟ ਕਰਿਆ ਕਰੋ, ਠੀਕ ਹੈ ਨਾ। ਜਿੱਥੇ ਡਿਫੈਂਡ ਕਰਨ ਦੀ ਡਿਫੈਂਡ ਕਰਨਾ ਸੀ, ਆਹ ਗੱਲ ਕਰਦੇ ਵੀ ਜਾਮਾ ਮਸਜਿਦ ਨੂੰ ਕਿਉਂ ਢਾਣ ਦੀ ਗੱਲ ਕਰ ਰਹੇ ਨੇ ਬਾਈ, ਕੀ ਨਿਕਲ ਜੂਗਾ ਇਹਨਾਂ ਚੀਜ਼ਾਂ ਚੋਂ? ਨਫ਼ਰਤ ਹੀ ਫੈਲੂਗੀ ਕੋਈ, ਇਸ ਚੀਜ਼ ਨਾਲ ਦੇਸ਼ ਅੱਗੇ ਥੋੜ੍ਹੀ ਵਧੂਗਾ। ਸਾਡੇ ਵਾਲੇ ਲੱਗ ਜਾਂਦੇ ਨੇ, ਕਹਿੰਦੇ ਵੀ Video ਪਾਤੀ ਜੀ ਉਹਦੇ ਖਿਲਾਫ, ਉਹਦੀ Video ਸ਼ੇਅਰ ਕਰਦੇ ਨੇ। ਕਰਾਂਗੇ, ਅੱਜ ਸਾਨੂੰ ਲੱਗੂਗਾ, ਮਾੜਾ ਜਿਹਾ ਵੀ ਲੱਗੂਗਾ, ਅਸੀਂ ਤਾਂ ਕਰਾਂਗੇ, ਸਾਡਾ ਫਰਜ਼ ਬਣਦਾ ਧਰਮ ਲਈ। ਪਰ ਅਸੀਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿ ਰਹੇ ਵੀ ਹਾਂ ਫਲਾਣੇ ਦਾ ਗੇਰ ਦੋ ਮੰਦਰ, ਫਲਾਣੇ ਦੀ ਗੇਰ ਦੋ ਮਸਜਿਦ।
ਕੀ ਮਤਲਬ ਇਹੋ ਜਿਹੀਆਂ ਗੱਲਾਂ ਕਰਨ ਦਾ ਦੇਸ਼ ਦੇ ਅੰਦਰ ਬਾਈ? ਥੋੜਾ ਵਿਚਾਰ ਲਿਆ ਕਰੋ, ਆਪਣੇ ਵਾਲਿਆਂ ਨੂੰ ਵੀ ਕਹਿੰਦੇ ਆ, ਠੀਕ ਹੈ? ਜਿਨ੍ਹਾਂ ਦਾ ਸਾਥ ਦੇਣਾ ਉਹਨਾਂ ਦਾ ਸਾਥ ਦਿਓ। ਹੁਣ ਉਹਨਾਂ ਬਾਰੇ ਬੋਲੋ ਵੀ ਹਾਂ, ਜਿਹੜਾ ਸੰਭਲ ਚ ਹੋ ਰਿਹਾ ਉਹ ਗਲਤ ਹੋ ਰਿਹਾ। ਸਾਰੇ ਧਰਮ ਇੱਕ ਨੇ ਤੇ ਸਾਰੇ ਧਰਮਾਂ ਦੇ ਸਥਾਨ ਵੀ ਇੱਕ ਨੇ, ਹੈ ਨਾ? ਸਭ ਦਾ ਸਮਾਨ ਹੋਣਾ ਚਾਹੀਦਾ ਇਸ ਦੇਸ਼ ਦੇ ਅੰਦਰ।